ਬਹੁਤ ਵੱਡੀ ਖਬਰ ਹੈ, ਦਰਬਾਰ ਸਾਹਿਬ ਨੂੰ, ਹਰਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਅੱਜ ਇਸ ਵਕਤ ਤੱਕ ਦੀਆਂ ਸੱਤ ਵੱਡੀਆਂ ਖਬਰਾਂ ਨੇ, ਸੱਤਾਂ ਦੀ ਦਿੰਨੇ ਆ ਪੂਰੀ ਜਾਣਕਾਰੀ। ਅਖੀਰ ਤੱਕ ਪੂਰਾ ਸੁਣਿਓ, ਆਪਣਾ ਕੀਮਤੀ ਕਮੈਂਟ ਵਿਚਾਰ ਜ਼ਰੂਰ ਲਿਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਵਾਲਾ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਓ। ਮਿੱਤਰ ਪਿਆਰਿਓ, ਸੱਤ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ ਕਿ ਅੱਜ ਫੇਰ ਇੱਕ ਜਹਾਜ਼ ਡਿੱਗਿਆ, ਸਵਾਰੀਆਂ ਦੇ ਸਮੇਤ ਡਿੱਗਿਆ। ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਦੇ ਨਾਲ, CM ਦੇ ਨਾਲ ਪੁਲਿਸ ਨੇ ਧੱਕਾ ਮੁੱਕੀ ਕੀਤੀ ਹੈ, ਖਿੱਚ ਧੂ ਕੀਤੀ ਹੈ ਔਰ ਉਹਨੂੰ ਕੰਧ ਟੱਪ ਕੇ ਜਾਣਾ ਪਿਆ। ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਐਕਸ ਮੁੱਖ ਮੰਤਰੀ ਜਿਹੜਾ, ਉਹਨੂੰ ਭੱਜ ਕੇ ਆਪਣੀ ਜਾਨ ਬਚਾਉਣੀ ਪਈ ਹੈ। ਅਗਲੀ ਵੱਡੀ ਖਬਰ ਹੈ ਕਿ ਦਰਬਾਰ ਸਾਹਿਬ, ਹਰਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਘਟੀਆ ਬੰਦੇ ਨੇ ਧਮਕੀ ਦਿੱਤੀ ਹੈ ਤੇ ਉੱਥੇ ਚੌਕਸੀ ਪੂਰੀ ਵਧਾ ਦਿੱਤੀ ਗਈ ਆ। ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ 25 ਜੁਲਾਈ ਨੂੰ ਸੰਗਰੂਰ ਦੇ ਵਿੱਚ ਪੁਲਿਸ ਦੇ ਖਿਲਾਫ ਬਹੁਤ ਵੱਡਾ ਐਕਸ਼ਨ ਕੀਤਾ ਜਾ ਰਿਹਾ। ਕੀ ਐਕਸ਼ਨ ਹੈ, ਕਾਹਤੋਂ ਕੀਤਾ ਜਾਣਾ ਹੈ, ਜਾਣਕਾਰੀ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਕਰਨਲ ਬਾਠ, ਫੌਜੀ ਕਰਨਲ ਬਾਠ ਕੁੱਟਮਾਰ ਮਾਮਲਾ ਵਾਪਰਿਆ ਸੀ, ਉਹਦੇ ਵਿੱਚ ਅੱਜ ਉੱਚ ਅਦਾਲਤ ਹਾਈ ਕੋਰਟ ਨੇ ਵੱਡਾ ਫੈਸਲਾ ਦਿੱਤਾ ਹੈ। ਕੀ ਕੀਤਾ ਹੈ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਅੱਜ ਸੁਪਰੀਮ ਕੋਰਟ ਨੇ ਪੰਜਾਬ ਨਾਲ ਸੰਬੰਧਿਤ ਇੱਕ ਵੱਡਾ ਫੈਸਲਾ ਦਿੱਤਾ ਹੈ। ਭੜਥੂ ਜਿਹਾ ਪੈ ਗਿਆ ਉਸ ਫੈਸਲੇ ਦੇ ਨਾਲ, ਕਿਉਂਕਿ ਫੈਸਲਾ ਬਹੁਤ ਵੱਡਾ ਹੈ। ਤਾਂ ਹੁਣ ਇੱਕ ਇੱਕ ਖਬਰ ਦੀ ਪੂਰੀ ਜਾਣਕਾਰੀ। ਪਹਿਲੀ ਵੱਡੀ ਖਬਰ ਕਿ ਹਰਮੰਦਰ ਸਾਹਿਬ ਨੂੰ, ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਕਿਸੇ ਘਟੀਆ ਬੰਦੇ ਨੇ ਧਮਕੀ ਦਿੱਤੀ ਹੈ ਔਰ ਉਸ ਤੋਂ ਬਾਅਦ ਪੁਲਿਸ ਨੇ ਉੱਥੇ ਚੌਕਸੀ ਵਧਾ ਦਿੱਤੀ ਹੈ, ਚਾਰ ਚੁਫੇਰੇ ਸੁਰੱਖਿਆ ਵਧਾਈ ਜਾ ਰਹੀ ਹੈ ਔਰ ਉਸ ਬੰਦੇ ਦਾ ਪਤਾ ਲਗਾਇਆ ਜਾ ਰਿਹਾ ਹੈ ਜਿਸ ਨੇ ਈਮੇਲ ਭੇਜ ਕੇ ਇਹ ਘਟੀਆ ਕਿਸਮ ਦੀ ਧਮਕੀ ਦਿੱਤੀ ਹੈ। ਲਾਜ਼ਮੀ ਤੌਰ ਤੇ ਇਹੋ ਜਿਹੀਆਂ ਘਟੀਆ ਹਰਕਤਾਂ ਕਰਨ ਦੇ ਪਿੱਛੇ ਕਿਸੇ ਵਿਅਕਤੀ ਦੀਆਂ ਜਾਂ ਕਿਸੇ ਗੰਦੀ ਸਿਆਸਤ ਦੀਆਂ ਕੋਝੀਆਂ ਚਾਲਾਂ ਹੁੰਦੀਆਂ ਨੇ, ਕਿਉਂਕਿ ਸਦੀਆਂ ਤੋਂ ਲੈ ਕੇ ਹੁਣ ਤੱਕ ਧਰਮ ਜਾਤ ਦੇ ਨਾਂ ਤੇ ਲੋਕਾਂ ਨੂੰ ਪਾੜਨ, ਲੜਾਉਣ ਤੇ ਦਬਾਉਣ ਦੀਆਂ ਕੋਸ਼ਿਸ਼ਾਂ ਚੱਲਦੀਆਂ ਰਹਿੰਦੀਆਂ ਨੇ। ਤੇ ਦਰਬਾਰ ਸਾਹਿਬ ਜਿਹਦੇ ਚਾਰ ਦਰਵਾਜ਼ੇ ਰੱਖੇ ਗਏ ਨੇ, ਚੌਂ ਵਰਨਾਂ ਨੂੰ, ਸਾਰੇ ਲੋਕਾਂ ਨੂੰ ਸਾਂਝਾ ਉਪਦੇਸ਼ ਦਿੱਤਾ ਗਿਆ, ਉਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਬੜੀ ਘਟੀਆ ਕਿਸਮ ਦੀ ਧਮਕੀ ਜਾਂ ਕੋਝੀ ਚਾਲ ਹੈ, ਜੋ ਕਿਸੇ ਵੀ ਸ਼ਰਾਰਤੀ ਅਨਸਰ ਨੇ ਜਾਂ ਕਿਸੇ ਵੀ ਸਾਜ਼ਿਸ਼ੀ ਨੇ ਕੀਤੀ ਹੈ, ਤਾਂ ਇਸ ਦਾ ਵਿਰੋਧ ਹੋਣਾ ਚਾਹੀਦਾ ਹੈ। ਅਗਲੀ ਵੱਡੀ ਖਬਰ ਹੈ ਕਿ ਫੇਰ ਜਹਾਜ਼ ਡਿੱਗਿਆ।
ਕੁਝ ਦਿਨ ਪਹਿਲਾਂ ਅਹਿਮਦਾਬਾਦ ਦੇ ਵਿੱਚ ਜਹਾਜ਼ ਡਿੱਗਿਆ ਸੀ ਤੇ 270 ਦੇ ਕਰੀਬ ਵਿਅਕਤੀਆਂ ਦੀ ਮੌਤ ਹੋ ਗਈ ਸੀ ਤੇ ਅੱਜ ਫਿਰ ਏਅਰਪੋਰਟ ਤੋਂ ਜਹਾਜ਼ ਉੱਡਿਆ, ਉੱਡਦਿਆਂ ਸਾਰ ਉਹ ਅੱਗ ਦਾ ਗੋਲਾ ਬਣ ਗਿਆ, ਉਹਨੂੰ ਅੱਗ ਲੱਗ ਗਈ ਤੇ ਫਿਰ ਉਹ ਜ਼ਮੀਨ ਤੇ ਆਣ ਡਿੱਗਿਆ। ਇਹ ਘਟਨਾ ਵਾਪਰੀ ਹੈ ਜੀ, ਲੰਡਨ ਤੋਂ ਨੀਦਰਲੈਂਡ ਵੱਲ ਹਵਾਈ ਜਹਾਜ਼ ਉੱਡਿਆ ਸੀ ਔਰ ਉਹਦੇ ਵਿੱਚ 12 ਸਵਾਰੀਆਂ ਸੀਗੀਆਂ ਤੇ ਸਵਾਰੀਆਂ ਸਮੇਤ ਜਹਾਜ਼ ਨੂੰ ਅੱਗ ਲੱਗ ਗਈ ਹੈ ਤੇ ਉਹ ਆਣ ਡਿੱਗਿਆ ਜ਼ਮੀਨ ਦੇ ਉੱਪਰ। ਤੇ ਹੁਣ ਅੱਗੇ ਦੀ ਸਥਿਤੀ ਕੁਝ ਟਾਈਮ ਬਾਅਦ ਪਤਾ ਲੱਗੇਗੀ। ਕਿਸੇ ਨੂੰ ਇੰਜ ਨਾ ਲੱਗੇ ਕਿ ਇਹ ਤਾਂ ਖਬਰ ਬਾਹਰ ਦੀ ਆ, ਆਪਾਂ ਨੂੰ ਕੀ ਲੱਗੇ। ਇਨਸਾਨੀਅਤ ਤੇ ਮਨੁੱਖਤਾ ਇਹ ਕਹਿੰਦੀ ਹੈ ਕਿ ਦਰਦਨਾਕ ਘਟਨਾ ਕਿਤੇ ਵੀ ਵਾਪਰੇ, ਉਹ ਵੱਡੀ ਹੁੰਦੀ ਹੈ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਜ਼ਰੂਰ ਲਿਖਿਓ। ਅਗਲੀ ਵੱਡੀ ਖਬਰ ਹੈ, ਜਿਹੜੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ, ਉਹਨਾਂ ਨੂੰ ਕੰਧ ਟੱਪ ਕੇ ਅੱਜ ਜਾਣਾ ਪਿਆ ਤੇ ਪੁਲਿਸ ਦੇ ਉੱਪਰ ਮੁੱਖ ਮੰਤਰੀ ਦੇ ਨਾਲ ਖਿੱਚ ਧੂ ਕਰਨ ਦੇ ਦੋਸ਼ ਲਾਏ ਆ ਮੁੱਖ ਮੰਤਰੀ ਨੇ ਖੁਦ। ਹੋਇਆ ਕਿ 1931 ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਧੱਕੇਸ਼ਾਹੀ ਦਾ ਵਿਰੋਧ ਕਰਦੇ ਹੋਏ 22 ਵਿਅਕਤੀਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਔਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਮੁੱਖ ਮੰਤਰੀ ਜਿਹੜਾ ਉਹ ਉਹਨਾਂ ਦੇ ਸ਼ਹੀਦੀ ਸਥਾਨ ਦੇ ਉੱਪਰ ਗਿਆ, ਪਰ ਪਹਿਲਾਂ ਤੋਂ ਹੀ ਲੱਗੀ ਹੋਈ ਫੋਰਸ ਨੇ ਇਹ ਕਹਿਤਾ ਸੀ ਕਿ ਕਿਸੇ ਨੂੰ ਵੀ ਸ਼ਰਧਾਂਜਲੀ ਦੇਣ ਦੇ ਲਈ ਇੱਥੇ ਨਹੀਂ ਆਉਣ ਦਿੱਤਾ ਜਾਵੇਗਾ। ਪਰ ਮੁੱਖ ਮੰਤਰੀ ਜਾਣਾ ਚਾਹੁੰਦਾ ਸੀ। ਮੁੱਖ ਮੰਤਰੀ ਕੱਲ੍ਹ ਵੀ ਜਾਣ ਦੀ ਕੋਸ਼ਿਸ਼ ਕੀਤੀ, ਪਰ ਮੁੱਖ ਮੰਤਰੀ ਨੂੰ ਤੇ ਕਿਸੇ ਨੂੰ ਵੀ ਨਹੀਂ ਜਾਣ ਦਿੱਤਾ ਗਿਆ। ਤੇ ਅੱਜ ਫਿਰ ਜੰਮੂ ਕਸ਼ਮੀਰ ਦਾ ਮੌਜੂਦਾ ਮੁੱਖ ਮੰਤਰੀ ਉਮਰ ਅਬਦੁੱਲਾ ਕੰਧ ਟੱਪ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਗਿਆ। ਉਸਨੇ ਐਕਸ ਦੇ ਉੱਪਰ ਆਪ ਲਿਖਿਆ ਕਿ ਮੇਰੇ ਨਾਲ ਖਿੱਚ ਧੂ ਕੀਤੀ ਗਈ। ਉਸਨੇ ਇਹ ਕਿਹਾ ਕਿ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਤੋਂ ਸਾਨੂੰ ਕੋਈ ਨਹੀਂ ਰੋਕ ਸਕਦਾ। ਹੁਣ ਸਵਾਲ ਇੱਥੇ ਇਹ ਹੈ ਕਿ ਉਹ ਕਿਹੜੀ ਤਾਕਤ ਹੈ, ਉਹ ਕਿਹੜੀ ਸੋਚ ਹੈ ਜਿਹੜੀ ਰੋਕਣਾ ਚਾਹੁੰਦੀ ਹੈ ਤੇ ਕਿਉਂ ਰੋਕਣਾ ਚਾਹੁੰਦੀ ਹੈ? ਇਹਦੇ ਬਾਰੇ ਤੁਸੀਂ ਆਪਣਾ ਵਿਚਾਰ ਲਿਖਿਓ। ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ 25 ਜੁਲਾਈ ਨੂੰ ਇੱਕ ਬਹੁਤ ਵੱਡਾ ਪ੍ਰਦਰਸ਼ਨ, ਇੱਕ ਬਹੁਤ ਵੱਡਾ ਐਕਸ਼ਨ ਪੁਲਿਸ ਰਾਜ ਦੇ ਖਿਲਾਫ ਰੱਖਿਆ ਗਿਆ। ਕਿਰਤੀ ਕਿਸਾਨ ਯੂਨੀਅਨ ਔਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸਮੇਤ ਕਈ ਸਾਰੀਆਂ ਜਥੇਬੰਦੀਆਂ ਇਹ ਐਕਸ਼ਨ ਕਰ ਰਹੀਆਂ ਨੇ, ਜਿਹਦੇ ਵਿੱਚ ਜਿਹੜਾ ਪੰਜਾਬ ਦੇ ਅੰਦਰ ਉਹ ਜਥੇਬੰਦੀਆਂ ਕਹਿੰਦੀਆਂ ਨੇ ਕਿ ਪੰਜਾਬ ਨੂੰ ਪੁਲਿਸ ਰਾਜ ਬਣਾਇਆ ਜਾ ਰਿਹਾ, ਪੁਲਿਸ ਸਟੇਟ ਬਣਾਇਆ ਜਾ ਰਿਹਾ। ਉਹ ਜਥੇਬੰਦੀਆਂ ਕਹਿੰਦੀਆਂ ਨੇ ਕਿ ਪੁਲਿਸ ਨੂੰ ਖੁੱਲ੍ਹੀਆਂ ਛੁੱਟਾਂ ਦਿੱਤੀਆਂ ਜਾ ਰਹੀਆਂ, ਪੁਲਿਸ ਕਿਸੇ ਨੂੰ ਵੀ ਫੜਦੀ ਹੈ, ਪੁਲਿਸ ਹਿਰਾਸਤ ਦੇ ਵਿੱਚ ਲਗਾਤਾਰ ਪੁਲਿਸ ਦੇ ਤਸ਼ੱਦਦ ਨਾਲ ਮੌਤਾਂ ਦੀ ਗਿਣਤੀ ਵਧੀ ਹੈ ਔਰ ਲਗਾਤਾਰ ਪੰਜਾਬ 'ਚ ਪੁਲਿਸ ਮੁਕਾਬਲੇ, ਪੁਲਿਸ ਐਨਕਾਊਂਟਰਾਂ ਦੀ ਗਿਣਤੀ ਵਧੀ ਹੈ। ਇਹ ਉਹ ਜਥੇਬੰਦੀਆਂ ਕਹਿ ਰਹੀਆਂ ਨੇ ਜਿਹੜੀਆਂ ਇਹ ਪ੍ਰਦਰਸ਼ਨ ਕਰ ਰਹੀਆਂ ਨੇ 25 ਜੁਲਾਈ ਨੂੰ। ਹੁਣ ਅਗਲੀ ਵੱਡੀ ਖਬਰ ਹੈ ਜਿਹੜੀ ਹਿਮਾਚਲ ਪ੍ਰਦੇਸ਼ ਤੋਂ ਆ ਰਹੀ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਉੱਥੋਂ ਦਾ ਜਿਹੜਾ ਐਕਸ ਮੁੱਖ ਮੰਤਰੀ ਹੈ ਜੈਰਾਮ ਠਾਕੁਰ, ਉਹ ਭੱਜ ਕੇ ਉਹਨੇ ਮਸਾਂ ਜਾਨ ਬਚਾਈ ਹੈ। ਅਸਲ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਮੰਡੀ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਬਾੜ੍ਹ ਆਇਆ ਹੋਇਆ, ਬਾਰਿਸ਼ਾਂ ਹੋਈਆਂ ਨੇ, ਤਬਾਹੀ ਮੱਚੀ ਹੈ। ਤਾਂ ਉਹਦਾ ਜਾਇਜ਼ਾ ਲੈਣ ਦੇ ਲਈ ਸਾਬਕਾ ਮੁੱਖ ਮੰਤਰੀ ਜੈਰਾਮ ਠਾਕੁਰ ਗਿਆ ਤੇ ਜਦੋਂ ਉਹਦਾ ਕਾਫਲਾ ਜਾ ਰਿਹਾ ਸੀ ਇੱਕ ਸੜਕ ਤੇ ਜਿਹੜੀ ਕਿ ਪਹਾੜਾਂ ਵਿੱਚ ਦੀ ਲੰਘਦੀ ਹੈ, ਤੇ ਉਹਨਾਂ ਦੇ ਕਾਫਲੇ ਦੇ ਐਨ ਉੱਤੇ ਇੱਕ ਪਹਾੜ ਜਿਹੜਾ ਉਹ ਖੁਰ ਕੇ ਡਿੱਗ ਪਿਆ ਔਰ ਬੜੀ ਮੁਸ਼ਕਲ ਨਾਲ ਭੱਜ ਕੇ ਮੁੱਖ ਮੰਤਰੀ ਤੇ ਉਹਦੇ ਕਾਫਲੇ ਦੇ ਲੋਕਾਂ ਨੇ ਜਾਨ ਬਚਾਈ ਹੈ। ਉਹਦੀ ਵੀਡੀਓ ਵੀ ਆਈ ਹੈ ਕਿ ਬਹੁਤ ਤੇਜ਼ੀ ਨਾਲ ਮੁੱਖ ਮੰਤਰੀ ਤੇ ਉਹਦਾ ਕਾਫਲਾ ਜਿਹੜਾ ਉਹ ਭੱਜ ਕੇ ਜਾਨ ਬਚਾ ਰਿਹਾ, ਕਿਉਂਕਿ ਪਹਾੜ ਖੁਰ ਕੇ ਸੜਕ ਤੇ ਆਣ ਡਿੱਗਿਆ ਸੀ ਤੇ ਕਾਫਲੇ ਦੀਆਂ ਗੱਡੀਆਂ ਵੀ ਫਿਰ ਉੱਥੋਂ ਬੜੀ ਮੁਸ਼ਕਲ ਦੇ ਨਾਲ ਜਿਹੜੀਆਂ ਕੱਢੀਆਂ ਜਾ ਰਹੀਆਂ। ਹੁਣ ਅਗਲੀ ਵੱਡੀ ਖਬਰ ਜਿਹੜੀ ਆ ਉਹ ਪੰਜਾਬ ਤੋਂ ਹੈ। ਪੰਜਾਬ ਦੇ ਵਿੱਚ ਅੱਜ ਇੱਕ ਵੱਡਾ ਬਿੱਲ ਬਣਾਇਆ ਗਿਆ, ਬਿੱਲ ਲੈ ਕੇ ਆਂਦਾ ਗਿਆ ਵਿਧਾਨ ਸਭਾ ਦੇ ਵਿੱਚ, ਜਿਹਨੂੰ ਕਾਨੂੰਨ ਬਣਾਇਆ ਜਾਣਾ ਹੈ ਔਰ ਬੇਅਦਬੀ ਜਿਹੜੀ ਗੁਰੂ ਗ੍ਰੰਥ ਸਾਹਿਬ ਤੇ ਦੂਸਰੇ ਧਾਰਮਿਕ ਗ੍ਰੰਥਾਂ ਦੀ ਕੀਤੀ ਜਾਂਦੀ ਹੈ, ਉਹਦੇ ਬਾਰੇ ਬੜਾ ਸਖਤ ਕਾਨੂੰਨ ਬਣਾਉਣ ਦੀ ਗੱਲ ਪੰਜਾਬ ਸਰਕਾਰ ਨੇ ਉਸ ਬਿੱਲ ਦੇ ਵਿੱਚ ਕੀਤੀ ਹੈ। ਉਮਰ ਕੈਦ ਦੀ ਸਜ਼ਾ ਰੱਖੀ ਜਾ ਰਹੀ ਹੈ ਬੇਅਦਬੀ ਦੇ ਲਈ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਕਈ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਇਹ ਕਹਿ ਰਹੀਆਂ ਨੇ ਕਿ ਇਹ ਜਿਹੜਾ ਬਿੱਲ ਲਿਆਂਦਾ ਜਾ ਰਿਹਾ ਹੈ, ਇਹਨੂੰ ਡਿਸਕਸ ਕੀਤਾ ਜਾਣਾ ਚਾਹੀਦਾ, ਇਹਨੂੰ ਵਿਚਾਰਿਆ ਜਾਣਾ ਚਾਹੀਦਾ ਹੈ। ਇਹਦੇ ਵਿੱਚ ਬੜਾ ਕੁਝ ਜਿਹੜਾ ਉਹ ਕਰਨ ਵਾਲਾ ਹੈ, ਜਿਹੜਾ ਕਾਹਲੀ ਦੇ ਵਿੱਚ ਪੰਜਾਬ ਸਰਕਾਰ ਕਰ ਨਹੀਂ ਰਹੀ ਤੇ ਕਾਹਲੀ ਦੇ ਵਿੱਚ ਕਈ ਸਾਰੀਆਂ ਖਾਮੀਆਂ ਘਾਟਾਂ ਦੇ ਨਾਲ ਇਸ ਬਿੱਲ ਨੂੰ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਕਿ ਇੱਕ ਕਮਜ਼ੋਰ ਕਾਨੂੰਨ ਸਾਬਤ ਹੋਏਗਾ ਜਾਂ ਇਹਦੀ ਗਲਤ ਵਰਤੋਂ, ਮਿਸਯੂਜ਼ ਹੋ ਸਕਿਆ ਕਰੇਗਾ। ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਹੁਣ ਅਗਲੀ ਵੱਡੀ ਖਬਰ ਜਿਹੜੀ ਹੈ ਉਹ ਆ ਰਹੀ ਹੈ ਕਿ ਪੰਜਾਬ ਦੇ ਬਾਰੇ ਅੱਜ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ। ਪਿਛਲੇ ਟਾਈਮ ਦੇ ਵਿੱਚ ਜਿਹੜੀ ਸਰਕਾਰ ਹੈ, ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ 1158 ਨਵੇਂ ਪ੍ਰੋਫੈਸਰ ਭਰਤੀ ਕੀਤੇ ਗਏ ਸੀ ਔਰ ਉਹਨਾਂ ਨੂੰ ਕਾਲਜਾਂ 'ਚ ਜੁਆਇਨ ਵੀ ਕਰਾ ਲਿਆ ਗਿਆ ਸੀ। ਪਹਿਲਾਂ ਹਾਈ ਕੋਰਟ ਨੇ ਉਸ ਭਰਤੀ ਤੇ ਰੋਕ ਲਾ ਦਿੱਤੀ ਸੀ, ਕਿਉਂਕਿ ਹਾਈ ਕੋਰਟ ਨੇ ਇਹ ਕਿਹਾ ਸੀ ਕਿ ਇਹ ਭਰਤੀ ਗਲਤ ਤਰੀਕੇ ਨਾਲ ਕੀਤੀ ਗਈ ਹੈ। ਉਸ ਤੋਂ ਬਾਅਦ ਉਹਨਾਂ ਪ੍ਰੋਫੈਸਰਾਂ ਨੇ ਫੇਰ ਹਾਈ ਕੋਰਟ 'ਚ ਅਪੀਲ ਕੀਤੀ, ਫੇਰ ਹਾਈ ਕੋਰਟ ਦੇ ਡਬਲ ਬੈਂਚ ਨੇ ਕੇਸ ਸੁਣਿਆ ਤੇ ਉਹਨਾਂ ਨੇ ਕਹਿ ਦਿੱਤਾ ਸੀ ਵੀ ਚਲੋ ਠੀਕ ਹੈ, ਜੇ ਰੱਖ ਲਿਆ ਤਾਂ ਠੀਕ ਹੈ ਭਰਤੀ। ਉਸ ਤੋਂ ਬਾਅਦ ਇਹ ਕੇਸ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ 'ਚ ਗਿਆ ਤੇ ਸੁਪਰੀਮ ਕੋਰਟ ਨੇ ਅੱਜ ਉਹ ਭਰਤੀ ਰੱਦ ਕਰ ਦਿੱਤੀ ਹੈ, ਕੈਂਸਲ ਕਰ ਦਿੱਤੀ ਹੈ, ਕੁਐਸ਼ ਕਰ ਦਿੱਤੀ ਹੈ ਤੇ 1158 ਜਿਹੜੇ ਨਵੇਂ ਪ੍ਰੋਫੈਸਰ ਰੱਖੇ ਗਏ ਸੀ ਉਹਨਾਂ ਨੂੰ ਹੁਣ ਨੌਕਰੀ ਤੋਂ ਹੱਥ ਧੋਣੇ ਪੈ ਸਕਦੇ ਆ, ਕਿਉਂਕਿ ਭਰਤੀ ਸੁਪਰੀਮ ਕੋਰਟ ਨੇ ਕੈਂਸਲ ਕਰ ਦਿੱਤੀ ਹੈ, ਰੱਦ ਕਰ ਦਿੱਤੀ ਹੈ। ਔਰ ਨਾਲ ਦੀ ਨਾਲ ਸੁਪਰੀਮ ਕੋਰਟ ਨੇ ਇਹ ਕਿਹਾ ਕਿ ਇਹ ਭਰਤੀ ਗਲਤ ਤਰੀਕੇ ਨਾਲ ਕੀਤੀ ਗਈ ਸੀ, ਗਲਤ ਨਿਯਮਾਂ ਨਾਲ ਕੀਤੀ ਗਈ ਸੀ ਔਰ ਜਿਹੜੀ ਸਰਕਾਰ ਨੇ ਇਹ ਭਰਤੀ ਕੀਤੀ ਹੈ, ਉਹ ਇਸ ਭਰਤੀ ਨੂੰ ਠੀਕ ਸਿੱਧ ਕਰਨ ਵਿੱਚ ਕਾਮਯਾਬ ਨਹੀਂ ਹੋਈ, ਇਸ ਕਰਕੇ ਉਹ ਭਰਤੀ ਜਿਹੜੀ ਆ ਉਹ ਰੱਦ ਕਰ ਦਿੱਤੀ ਗਈ ਹੈ। ਹੁਣ ਇਹਦੇ ਵਿੱਚ ਕਈ ਸਾਰੀਆਂ ਗੱਲਾਂ ਹੈ ਮਿੱਤਰੋ। ਪਹਿਲੀ ਗੱਲ, ਸਰਕਾਰੀ ਕਾਲਜਾਂ ਦੀ ਹਾਲਤ ਬਹੁਤ ਮਾੜੀ ਹੈ। ਪਿਛਲੇ 22-25 ਸਾਲ ਤੋਂ ਸਰਕਾਰੀ ਕਾਲਜਾਂ ਦੇ ਵਿੱਚ ਨਵੀਂ ਭਰਤੀ ਨਹੀਂ ਸੀ ਕੀਤੀ ਗਈ, ਕੰਮ ਚਲਾਇਆ ਜਾ ਰਿਹਾ ਸੀਗਾ। ਹੁਣ ਜਦੋਂ ਪਿਛਲੇ ਟਾਈਮ ਤੋਂ ਕੁਝ ਪ੍ਰੋਫੈਸਰ ਰੱਖੇ ਗਏ ਜਿਨ੍ਹਾਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਸੀ ਦਿੱਤੇ ਜਾ ਰਹੇ, ਉਸ ਤੋਂ ਬਾਅਦ 1158 ਪ੍ਰੋਫੈਸਰਾਂ ਦੀ ਭਰਤੀ ਕੀਤੀ। ਜਾਣ ਬੁੱਝ ਕੇ ਸਰਕਾਰ ਨੇ ਇਸ ਭਰਤੀ ਦੇ ਵਿੱਚ ਵੀ ਖਾਮੀਆਂ ਕਮਜ਼ੋਰੀਆਂ ਰੱਖੀਆਂ ਤਾਂ ਕਿ ਕੋਰਟਾਂ ਦੇ ਵਿੱਚ ਇਹ ਚੈਲੰਜ ਹੋ ਸਕੇ। ਪਾਰਟ ਟਾਈਮ ਤੇ ਗੈਸਟ ਫੈਕਲਟੀ ਪ੍ਰੋਫੈਸਰਾਂ ਨੂੰ ਪਹਿਲਾਂ ਤੋਂ ਹੀ ਜਿਹੜਾ ਉਹ ਉਹਨਾਂ ਦੇ ਬਣਦੇ ਹੱਕ ਅਧਿਕਾਰ ਨਹੀਂ ਦਿੱਤੇ ਜਾ ਰਹੇ, ਉਹ ਪਹਿਲਾਂ ਤੋਂ ਹੀ ਪੀੜਤ ਨੇ ਤੇ ਜਿਹੜੇ ਨਵੇਂ ਰੱਖੇ ਉਹ ਉਸ ਤੋਂ ਵੀ ਵੱਧ ਪੀੜਤ ਹੋ ਗਏ, ਕਿਉਂਕਿ ਬਹੁਤ ਸਾਰੇ ਪ੍ਰੋਫੈਸਰਾਂ ਨੇ ਆਪਣੀਆਂ ਹੋਰ ਮਹਿਕਮਿਆਂ ਦੀਆਂ ਨੌਕਰੀਆਂ ਛੱਡ ਕੇ ਤੇ 1158 ਦੀ ਭਰਤੀ ਦੇ ਵਿੱਚ ਜੁਆਇਨ ਕੀਤਾ ਸੀ, ਪਰ ਉਹ ਸਾਰੇ ਕੁਝ ਤੋਂ ਉਹਨਾਂ ਨੂੰ ਹੱਥ ਧੋਣਾ ਪੈ ਰਿਹਾ। ਹੁਣ ਜਦੋਂ ਭਰਤੀ ਕੈਂਸਲ ਹੋ ਗਈ ਹੈ ਤਾਂ ਉਹ ਵੀ ਨੌਕਰੀ ਗਈ ਤੇ ਨਵੀਂ ਵੀ ਗਈ। ਹੁਣ ਇੱਥੇ ਸਰਕਾਰ ਦੀ ਹੀ ਇੱਕੋ ਇੱਕ ਨਾਕਾਮੀ ਜਿਹੜੀ ਆ ਉਹ ਸਾਬਤ ਹੋ ਰਹੀ ਆ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਤੁਸੀਂ ਵੀ ਇਸ ਬਾਰੇ ਜ਼ਰੂਰ ਲਿਖਿਓ। ਹੁਣ ਜਿਹੜੀ ਇੱਕ ਵੱਡੀ ਖਬਰ ਹਾਈ ਕੋਰਟ ਤੋਂ ਆਈ ਹੈ, ਕਰਨਲ ਬਾਠ ਜਿਹੜਾ ਪਟਿਆਲਾ ਦੇ ਵਿੱਚ ਕੁੱਟਮਾਰ ਮਾਮਲਾ ਵਾਪਰਿਆ ਸੀ, ਜਦੋਂ ਇੱਕ ਫੌਜ ਦੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ ਪੁਲਿਸ ਦੇ ਕੁਝ ਅਫਸਰਾਂ ਤੇ ਕਰਮਚਾਰੀਆਂ ਨੇ ਕੁੱਟ ਦਿੱਤਾ ਸੀ, ਕਾਫੀ ਸੱਟਾਂ ਲੱਗੀਆਂ ਸੀ। ਉਸ ਤੋਂ ਬਾਅਦ ਉਹ ਮਾਮਲੇ ਦੇ ਉੱਪਰ ਬੜਾ ਰੌਲਾ ਪਿਆ। ਅੱਜ ਉਸ ਮਾਮਲੇ ਤੇ ਹਾਈ ਕੋਰਟ ਦਾ ਵੱਡਾ ਫੈਸਲਾ ਆਇਆ ਹੈ ਜੀ। ਹਾਈ ਕੋਰਟ ਨੇ ਉਸ ਮਾਮਲੇ ਦੇ ਵਿੱਚ ਪੁਲਿਸ ਨੂੰ ਤੇ ਸਰਕਾਰ ਨੂੰ ਵੱਡੀ ਫਟਕਾਰ ਲਾਈ ਹੈ ਤੇ ਨਾਲ ਪੁਲਿਸ ਮੁਖੀ ਐਸਪੀ ਨੂੰ ਖਿੱਚ ਲਿਆ। ਕੀ ਹੋਇਆ? ਦੇਖੋ ਜੀ, ਜਦੋਂ ਕਰਨਲ ਬਾਠ ਦੀ ਕੁੱਟਮਾਰ ਹੋਈ ਸੀ ਤਾਂ ਉਸ ਵਕਤ ਪਹਿਲਾਂ ਤਾਂ ਪਰਚਾ ਹੀ ਨਹੀਂ ਦਰਜ ਕੀਤਾ ਗਿਆ ਸੀ, ਫਿਰ ਕਾਫੀ ਰੌਲਾ ਪਾਉਣ ਤੋਂ ਬਾਅਦ ਪਰਚਾ ਦਰਜ ਹੋਇਆ। ਉਹ ਪਰਚਾ ਫਿਰ ਉਹ ਵਾਰਸਾਂ ਦੇ ਬਿਆਨਾਂ ਦੀ ਬਜਾਏ ਕਿਸੇ ਢਾਬੇ ਵਾਲੇ ਦੇ ਬਿਆਨਾਂ ਤੇ ਦਰਜ ਕਰ ਲਿਆ ਗਿਆ ਸੀ। ਫਿਰ ਇਸ ਮਾਮਲੇ 'ਚ ਜਦੋਂ ਹੋਰ ਵੱਡਾ ਰੌਲਾ ਪਿਆ ਤਾਂ ਫਿਰ ਉਹਨਾਂ ਪੁਲਿਸ ਵਾਲਿਆਂ ਤੇ ਪਰਚਾ ਦਰਜ ਹੋਇਆ, ਪਰ ਫਿਰ ਉਹਨਾਂ ਦੇ ਨਾਮ ਨਹੀਂ ਸੀ ਦੱਸੇ ਜਾ ਰਹੇ। ਫਿਰ ਮਾਮਲਾ ਹਾਈ ਕੋਰਟ ਗਿਆ। ਹਾਈ ਕੋਰਟ ਦੇ ਖਿੱਚਣ ਤੋਂ ਬਾਅਦ ਫਿਰ ਉਹਨਾਂ ਦੇ ਨਾਂ ਨਸ਼ਰ ਕੀਤੇ ਗਏ ਜਿਨ੍ਹਾਂ ਪੁਲਿਸ ਵਾਲਿਆਂ ਤੇ ਪਰਚਾ ਦਰਜ ਕੀਤਾ ਸੀ। ਪਰ ਉਸ ਤੋਂ ਬਾਅਦ ਅਜੇ ਤੱਕ ਪਰਚਾ ਕਰਨ ਤੋਂ ਬਾਅਦ 4 ਪੁਲਿਸ ਇੰਸਪੈਕਟਰ ਤੇ ਬਾਕੀ ਪੁਲਿਸ ਕਰਮਚਾਰੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਹੁਣ ਫਿਰ ਕਰਨਲ ਬਾਠ ਹਾਈ ਕੋਰਟ ਗਏ ਨੇ ਤੇ ਹਾਈ ਕੋਰਟ ਨੇ ਫਿਰ ਅੱਜ ਪੁਲਿਸ ਨੂੰ ਖਿੱਚਿਆ। ਹਾਈ ਕੋਰਟ ਨੇ 2 ਅਪ੍ਰੈਲ ਨੂੰ ਇਹ ਫੈਸਲਾ ਦਿੱਤਾ ਸੀ ਕਿ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ Chandigarh ਪੁਲਿਸ ਦਾ ਕੋਈ ਵੱਡਾ ਅਫਸਰ ਕਰੇ, ਨਿਰਪੱਖਤਾ ਨਾਲ ਜਾਂਚ ਪੜਤਾਲ ਕਰਕੇ ਰਿਪੋਰਟ ਬਣਾਈ ਜਾਵੇ। ਪਰ ਹੁਣ ਪੁਸ਼ਪਿੰਦਰ ਕਰਨਲ ਬਾਠ ਜਿਹੜਾ ਉਹ ਹਾਈ ਕੋਰਟ ਗਿਆ ਤੇ ਉਹਨਾਂ ਨੇ ਕਿਹਾ ਕਿ 2 ਅਪ੍ਰੈਲ ਤੋਂ ਬਾਅਦ ਹੁਣ ਤੱਕ ਵੀ ਪੁਲਿਸ ਨੇ ਕੁਝ ਨਹੀਂ ਕੀਤਾ, ਨਾ ਹੀ ਜਿਹੜੇ ਪੁਲਿਸ ਵਾਲਿਆਂ ਤੇ ਕੇਸ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ, ਨਾ ਹੀ ਉਹਨਾਂ ਤੇ ਕੋਈ ਹੋਰ ਅੱਗੇ ਕਾਰਵਾਈ ਵਧਾਈ। ਤੇ ਅੱਜ ਹਾਈ ਕੋਰਟ ਨੇ ਫਿਰ ਪੁਲਿਸ ਨੂੰ ਖਿੱਚਿਆ। ਹਾਈ ਕੋਰਟ ਨੇ ਕਿਹਾ ਕਿ ਦੱਸੋ, ਹੁਣ ਤੱਕ ਤੁਸੀਂ ਉਹਨਾਂ ਪੁਲਿਸ ਵਾਲਿਆਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰ ਸਕੇ ਜਿਨ੍ਹਾਂ ਦੇ ਉੱਪਰ ਕੇਸ ਹੈ? ਹਾਈ ਕੋਰਟ ਨੇ 16 ਜੁਲਾਈ ਨੂੰ 2 ਦਿਨ ਬਾਅਦ ਐਸਪੀ ਨੂੰ, ਖੁਦ ਪੁਲਿਸ ਦੇ ਐਸਪੀ ਨੂੰ ਹਾਈ ਕੋਰਟ 'ਚ ਪੇਸ਼ ਹੋ ਕੇ ਤੇ ਆਪਣਾ ਪੱਖ ਰੱਖਣ ਲਈ ਆਖਿਆ ਤੇ ਨਾਲ ਹੀ ਪੁਲਿਸ ਨੂੰ ਝਾੜ ਪਾਈ ਹੈ ਕਿ ਤੁਹਾਡੀ ਇਹ ਕਾਰਵਾਈ ਕਿਹੋ ਜਿਹੀ ਹੈ। ਹੁਣ ਇਹਦੇ ਬਾਰੇ ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਤੁਹਾਨੂੰ ਕੀ ਲੱਗਦਾ ਹੈ, ਤੁਹਾਨੂੰ ਕੀ ਜਾਪਦਾ ਹੈ? ਬਹੁਤ ਮਿਹਰਬਾਨੀ।